ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਇਹ ਆ ਮੇਰਾ ਨਿੱਕਾ ਕਾਕਾ ਹਰਗੁਣ। ਇਹ ਸਵੇਰੇ ਉੱਠਦਾ ਆ, ਉੱਠਦੇ ਸਾਰ ਹੀ ਕਹਿ ਦਿੰਦਾ ਟੀਵੀ ਲਾ ਦਿਓ। ਤੇ ਟੀਵੀ ਤੇ ਕੀ ਵੇਖਣਾ ਆ? ਨਿੱਕਾ ਜਿਹਾ ਖਾਲਸਾ। ਬਸ ਇਹ ਲੱਗਾ ਹੋਵੇ, ਸਾਰੀ ਦਿਹਾੜੀ ਮਸਤ ਰਹਿੰਦਾ ਏ। ਨਿੱਕੇ ਜਿਹੇ ਖਾਲਸੇ, ਇੱਧਰ ਦੇਖਿਓ, ਹੱਥ ਜੋੜ ਦਿਓ, ਵਾਹਿਗੁਰੂ ਕਰ ਦਿਓ, ਵਾਹਿਗੁਰੂ, ਵਾਹਿਗੁਰੂ ਕਰ ਦਿਓ, ਸਤਿਨਾਮ ਵਾਹਿਗੁਰੂ ਕਰ ਦਿਓ। ਨਾ ਜੀ ਨਾ, ਐ ਬੱਲੇ, ਬੜਾ ਸਿਆਣਾ ਪੁੱਤ ਆ ਮੇਰਾ। ਵਾਹਿਗੁਰੂ ਕਰ ਦਿਓ, ਵਾਹਿਗੁਰੂ। ਹੁਣ ਤਾਂ ਉਧਰ ਹੀ ਧਿਆਨ ਆ ਟੀਵੀ ਵੱਲ ਹੀ। ਬੜਾ ਬੀਬਾ ਪੁੱਤ ਆ ਮੇਰਾ, ਬੜਾ ਬੀਬਾ ਪੁੱਤ ਆ ਮੇਰਾ, ਹੈ ਨਾ? ਹਾਂ, ਵਾਹਿਗੁਰੂ ਕਰ ਦਿਓ।